ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ, ਜ਼ਿਲ੍ਹਾ, ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਖਾਸ ਤੁਸੀਂ ਵਿਜ਼ਿਟ ਜਿਹੜੀ ਹੈਗੀ ਆ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਆ। ਗੋਇੰਦਵਾਲ ਬਾਈਪਾਸ ਤੋਂ ਦੋਸਤੋ ਬਿਲਕੁਲ ਲੈਫਟ ਸਾਈਡ ਜਿਹੜੀ ਆ ਤੁਸੀਂ ਸ਼ਹਿਰ ਵਾਲੇ ਪਾਸੇ ਨੂੰ ਟਰਨ ਲੈਣੀ ਹੈਗੀ ਆ। ਰੇਲਵੇ ਲਾਈਨ ਪਾਰ ਕਰਕੇ ਬਿਲਕੁਲ ਐਫ ਸੀ ਆਈ ਗੋਦਾਮ ਦੇ ਕੋਲੇ ਜਿਹੜੀ ਵੀਰ ਹੋਣਾ ਦੀ ਲੋਕੇਸ਼ਨ ਆ। ਵੀਰ ਗੁਰਜੰਟ ਸਿੰਘ ਦੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵੈੜਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਵੈੜ ਦੇਖ ਰਹੇ ਹੋ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਬਿਲਕੁਲ ਢੁੱਕੀ ਆ, ਹਜੇ ਸੂਣਾ ਹੈਗਾ, ਠੀਕ ਆ। ਦਿਨ ਕਿੰਨੇ ਕੁ ਪਏ ਆ ਸੂਣ ਦੇ ਵਿੱਚ, ਉਹ ਵੀਰ ਦੇ ਨਾਲ ਗੱਲਬਾਤ ਕਰਕੇ ਪੁੱਛ ਲਾਂਗੇ। ਇਸ ਤੋਂ ਬਾਅਦ ਦੋ ਵੈੜਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ ਜੀ, ਠੀਕ ਆ। ਦੋ ਵੈੜਾਂ ਸੂਈਆਂ ਸਵਾਈਆਂ ਨੇ ਤੇ ਨਾਲ ਬੱਚੇ ਆ, ਕਿੰਨਾ ਥੱਲੇ ਮਿਲਕ ਆ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ। ਅੱਜ ਦੋਸਤੋ ਤਿੰਨ ਅਪ੍ਰੈਲ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਪੰਜ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਗੁਰਜੰਟ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਵੈੜਾਂ ਦੀ ਕੀ ਡਿਟੇਲ ਹੈਗੀ ਆ। ਪਸ਼ੂ ਜਿਹੜਾ ਤੁਹਾਨੂੰ ਖਾਸ ਤੌਰ 'ਤੇ ਦੋਸਤੋ ਹਰ ਵਾਰ ਦੀ ਤਰ੍ਹਾਂ ਜਿਹੜੀ ਇਹ ਜ਼ਰੂਰੀ ਆਪਣੀ ਜਿਹੜੀ ਨੋਟ ਆ ਗੱਲ ਕਰਾਉਣੀ ਜ਼ਰੂਰ ਬਣਦੀ ਆ ਵੀ ਜਿਹੜਾ ਪਸ਼ੂ ਸੋਇਆ ਉਹਨੂੰ ਦੋ ਟਾਈਮ ਚੁਆਈ ਕਰ ਲਓ। ਜਿਹੜਾ ਗੱਭਣ ਹੈ ਉਹ ਜਿਹੜਾ ਦੋਸਤੋ ਤੁਸੀਂ ਆਪਦੀ ਚੈੱਕ ਪਾਸ ਆ ਥਣਾਂ ਨੂੰ ਥਿੱਪ ਕੇ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ, ਕਿਉਂਕਿ ਪੈਸੇ ਇਨਵੈਸਟ ਕਰਨੇ ਹੁੰਦੇ ਆ ਵੀਰੋ ਤੁਸੀਂ, ਤੇ ਜ਼ਰੂਰ ਤਸੱਲੀ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ?
ਹਾਂਜੀ, ਕਿਰਪਾ ਕਿਰਪਾ ਮਹਾਰਾਜ।
ਠੀਕ ਹੈ। ਗੁਰਜੰਟ ਵੀਰ, ਕਾਫੀ ਟਾਈਮ ਬਾਅਦ ਦਰਸ਼ਨ ਹੋਏ ਆ ਜੀ।
ਵੀਰ ਜੀ ਇੱਦਾਂ ਵਹਿੜਾਂ ਵਿਕਦੀਆਂ ਗਈਆਂ, ਆਈ ਗਈਆਂ ਵਿਕਦੀਆਂ ਗਈਆਂ ਜੀ।
ਠੀਕ।
ਇੱਕ ਤੁਹਾਨੂੰ ਮੈਂ ਦੱਸਿਆ ਸੀ ਡੈਥ ਹੋ ਗਈ ਆ, ਉਹ ਤੋਂ ਬਾਅਦ ਅਸੀਂ ਅੱਜ ਦਹੀਂ ਦਿਨ ਹੀ ਘਰੇ ਆਏ ਆ।
ਹਾਂਜੀ ਹਾਂਜੀ, ਉਹ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਚਲੋ ਕੋਈ ਕਾਰਨ ਬਣ ਜਾਂਦਾ ਜੀ, ਸੌ ਗੱਲਬਾਤ ਪਰਿਵਾਰਕ ਹੋ ਜਾਂਦੀ ਹੈ। ਤੇ ਗੁਰਜੰਟ ਭਾਈ, ਅੱਜ ਤਿੰਨ ਵੈੜਾਂ ਵਿਕਾਊ ਹੈ ਜੀ, ਤੇ ਜਿਹਨਾਂ ਚੋਂ ਦੋ ਸੂਈਆਂ ਜੀ ਬਿਲਕੁਲ,
ਹਾਂਜੀ ਹਾਂਜੀ ਭਾਜੀ, ਦੋ ਸੂਈਆਂ ਵਾ, ਇੱਕ ਗੱਭਣ ਭਾਜੀ।
ਇੱਕ ਗੱਭਣ ਬਿਲਕੁਲ, ਹੈ ਨਾ। ਤੇ ਵੀਰ ਪਹਿਲੇ ਨੰਬਰ 'ਤੇ ਆ ਜਾਓ, ਆਪਾਂ ਇਸ ਗੱਭਣ ਵੈੜ ਤੋਂ ਸ਼ੁਰੂ ਕਰ ਲੈਂਦੇ ਹਾਂ। ਵੀ ਕਿੰਨਾ ਕੁ ਟਾਈਮ ਹਜੇ ਪਿਆ ਸੂਣ ਦੇ ਵਿੱਚ ਜੀ?
ਇਹਨੂੰ ਭਾਜੀ ਹਫ਼ਤਾ ਹੀ ਹਜੇ ਲੱਗ ਜਾਊਗੀ।
ਠੀਕ ਹੈ ਜੀ,
ਹਾਂਜੀ, ਜਿਹਦੇ ਮਾਰ ਕਰਮ ਵਾਲੀ ਨੂੰ ਪਤਾ ਨਹੀਂ ਸੂਣਾ ਬਹੁਤ।
ਠੀਕ ਹੈ ਜੀ, ਇੱਕ ਹਫ਼ਤਾ ਲੈ ਜਾਓ।
ਹਾਂਜੀ, ਸੂਆ ਵੀਰ ਜੀ ਦੂਜਾ ਭਾਈ।
ਤੇ ਸੂਆ ਕਿੰਨਵਾਂ ਵੀਰ? ਦੂਜਾ।
ਹਾਂਜੀ,
ਠੀਕ ਹੈ ਜੀ, ਦੂਜਾ ਸੂਆ ਜਿਹੜਾ ਦੋਸਤੋ ਇਸ ਵੈੜ ਨੇ ਸੂਣਾ, ਠੀਕ ਆ। ਤੇ ਸਮਾਂ ਤੁਸੀਂ ਵੇਖ ਸਕਦੇ ਹੋ, ਇੱਕ ਹਫ਼ਤਾ ਲੈ ਜਾਊਗੀ। ਤੇ ਆਹ ਵੈੜ ਹੈਗੀ ਆ ਬਿਲਕੁਲ ਹਾਈਟ ਜਿਹੜੀ ਆ ਮੀਡੀਅਮ ਹਾਈਟ ਤੁਸੀਂ ਮੰਨ ਸਕਦੇ ਹੋ, ਕਿਉਂਕਿ ਦੂਰੋਂ ਨੇੜੇ ਤੁਸੀਂ ਕਿਸੇ ਵੀਰ ਨੇ ਪਹੁੰਚਣਾ ਘਰੇ। ਹਵਾਨਾ ਲੇਵਾ ਜਿਹੜਾ ਦੋਸਤੋ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਵੀਰ ਕਹਿੰਦਾ ਵੀ ਹਜੇ ਪਤਾ ਨਹੀਂਗਾ ਵੈੜ ਨੂੰ ਕਿੰਨਾ ਕੁ ਟਾਈਮ ਸੂਣ ਦੇ ਵਿੱਚ, ਕਹਿਣ ਤੋਂ ਭਾਵ ਵੀ ਬਣਾ ਥਣਾ ਜਿਹੜਾ ਹੋ ਸਕਦਾ ਹਫ਼ਤਾ ਲੈ ਜੇ, ਦਸ ਦਿਨ ਲੈ ਜੇ, ਅੱਠ ਦਿਨ ਲੈ ਜੇ। ਤੇ ਲੇਵਾ ਭਰੀ ਆਉਂਦੀ ਆ, ਫੁੱਲ ਵੱਡਾ ਲੇਵਾ ਬਣਾ ਕੇ ਤਿਆਰ ਕਰੂਗੀ। ਢਿੱਲਾਂ ਢੁੱਲਾਂ ਜਿਹੜੀਆਂ ਵਧੀਆ ਵੇਖੋ ਜਾਪਦੀਆਂ ਨੇ।
ਇਹ ਢਿੱਲਾਂ ਬਹੁਤ ਪਈਆਂ ਭਾਜੀ।
ਹਾਂਜੀ, ਆਹ ਥਣ ਵੇਖ ਲਓ, ਠੀਕ ਹੈ ਜੀ, ਉਲਟ ਬਹਿਣੀ ਤੋਂ ਥਣ ਦੇਖ ਲਓ ਤੇ ਸਾਰੇ ਬੰਨੇ ਓਕੇ ਜਿਹੜੇ ਆਹ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ ਜੀ।
ਇਹ ਕ੍ਰੋਸਿੰਗ 'ਚ ਆ ਗਈ ਨਾ ਵੀਰ?
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਤੇ ਕਿੰਨਾ ਕੁ ਮੁੱਲ ਵੀਰ ਗੁਰਜੰਟ, ਕਿੰਨਾ ਕੁ ਲੈ ਦੇ ਕੀਤਾ ਇਹਦਾ?
ਮੁੱਲ ਤੇ ਭਾਜੀ ਅੜਤਾਲੀ ਹਜ਼ਾਰ ਕਰਦੇ ਆ, ਅੱਜ ਤੁਸੀਂ ਦੱਸ ਦਿਓ, ਅੱਜ ਤੁਹਾਡੇ ਕਹਿਣ ਤੇ ਦੇਣੀ ਹੈ।
ਹਾਂਜੀ। ਅੱਛਾ ਜੀ। ਲਓ ਵੀ ਦੋਸਤੋ, ਅੜਤਾਲੀ ਹਜ਼ਾਰ ਜਿਹੜੀ ਡਿਮਾਂਡ ਆ, ਤੇ ਬਾਕੀ ਕਿੱਥੋਂ ਕੁ ਤੱਕ ਹੋ ਜਾਊਗਾ ਇਹ ਆਪਾਂ ਵੀਰ ਤੋਂ ਪੁੱਛ ਲੈਣੇ ਵੀ ਹਾਂ ਨਾ ਜਿਹੜੀ ਕਿੰਨੀ ਕੁ ਹੋ ਜਾਊਗੀ, ਕਿਉਂਕਿ ਪੈਸੇ ਇਹਨਾਂ ਵੀ ਇਨਵੈਸਟ ਕੀਤੇ, ਰਕਮ ਲਾਈ ਹੁੰਦੀ ਆ। ਤੇ ਮੇਰੇ ਵੱਲੋਂ ਤਾਂ ਜਿੰਨੇ ਗਾਹਕ ਆਪਣੇ ਭੈਣ ਭਰਾ ਜਿੰਨੇ ਸੱਜਣ ਕਹਿਣ ਉਨੇ ਹੀ ਆਪਾਂ ਕਹਿ ਦਈਏ ਤੇ ਉਨੇ ਦੀ ਮਿਲ ਜਾਵੇ, ਚੰਗੀ ਗੱਲ ਆ। ਫਿਰ ਵੀ ਗੁਰਜੰਟ ਵੀਰੇ ਅੜਤਾਲੀ ਹਜ਼ਾਰ ਜਿਵੇਂ ਡਿਮਾਂਡ ਆ, ਵੀ ਹਾਂ ਨਾ ਕਿੰਨੇ ਕੁ ਦੀ ਆ ਵੀ ਜਿਹੜੀ ਤਿੱਪਣ ਤੁੱਪਣ ਵਧੀਆ ਬਿਲਕੁਲ?
ਮੈਂ ਨਾ ਬਿਲਕੁਲ ਭਾਜੀ ਓਕੇ। ਹਾਂਜੀ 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 ਬਿਲਕੁਲ ਸਾਫ।
ਬਿਲਕੁਲ ਥਣਾ ਥੁਣਾ ਦੀ। ਠੀਕ ਆ।
ਹਾਂਜੀ। ਸੂਏ ਭਾਜੀ ਇੰਨੇ ਮਤਲਬ ਦੁੱਧ ਭਰਿਆ ਜੀ ਉੱਨੀ ਲੀਟਰ, ਐਤਕੀ ਬਾਈ ਤੇਈ ਦੀ ਆਂਦੇ ਆ।
ਹਾਂਜੀ। ਹੂੰ
ਚਲੋ ਗਰੰਟੀ ਤੇ ਆਪਾਂ ਕਿੱਲੋ ਦੀ ਨਹੀਂ ਦਿੰਦੇ, ਪਰ ਮੈਂ ਇਹਦਾ ਵੀ ਵੀਹ ਤੋਂ ਤਾਂ ਚਵਾ- ਚਵਾਊਗੀ ਅੱਜ।
ਜੀ, ਵੀਹ ਤੋਂ ਤਾਂ ਚਲਾਊਗੀ ਹੈ।
ਹਾਂਜੀ
ਬਾਕੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ ਬਹਾਨਾ ਲੇਵਾ।
ਹਾਂਜੀ
ਠੀਕ ਆ। ਤੇ ਨਾਰਮਲੀ ਦੋਸਤੋ ਤੁਸੀਂ ਜ਼ਰੂਰ ਜਿਹੜੀ ਜੱਜਮੈਂਟ ਕਰ ਲੈਣੀ ਆ, ਹਵਾਨੇ ਲੇਵੇ ਤੋਂ ਪਤਾ ਵੀ ਲੱਗ ਜਾਂਦਾ ਪਸ਼ੂ ਵੈਸੇ ਕਿੰਨਾ ਕੁ ਦੁੱਧ ਪਾਵੇਗਾ। ਆਹ ਕਰੋ ਚੈੱਕ ਜੀ। ਠੀਕ ਹੈ ਜੀ। ਹਵਾਨਾ ਲੇਵਾ ਜਿਹੜਾ ਦੋਸਤੋ ਖੁੱਲ੍ਹਾ ਹੈ, ਠੀਕ ਹੈ। ਤੇ ਹਾਈਟ ਜ਼ਰੂਰ ਤੁਸੀਂ ਕਾਊਂਟ ਕਰ ਲਓ, ਮੀਡੀਅਮ ਹਾਈਟ ਆ, ਲੇਵਾ ਖੁੱਲ੍ਹਾ ਬਣਾ ਕੇ ਤਿਆਰ ਕਰੋ। ਇਹ ਢਿੱਲਾਂ ਢੋਲਾਂ ਕਾਫੀ ਆ। ਜੇਕਰ ਆਪਾਂ ਗੱਲ ਕਰੀਏ ਤੇ ਕੋਈ ਅੱਠ ਸੱਤ ਦਿਨ ਵੀ ਲੈ ਗਈ, ਇੱਕ ਹਫ਼ਤਾ ਵੀ ਲੈ ਗਈ, ਤੇ ਹਵਾਨਾ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਠੀਕ ਆ। ਤੇ ਗੁਰਜੰਟ ਭਾਈ ਆ ਜਾਓ, ਅਗਲੀ ਬੈੜ ਦਿਖਾਈਏ। ਇਹ ਬੈੜ ਸੂਈ ਹੈ ਨਾ ਜੀ?
ਹਾਂਜੀ ਭਾਜੀ।
ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕੱਦ ਕਾਠ ਜਿਹੜਾ ਉੱਚਾ ਹੈਗਾ, ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਸ ਨੂੰ ਕਾਊਂਟ ਕਰ ਸਕਦੇ ਹੋ, ਗਿਣ ਸਕਦੇ ਹੋ। ਤੇ ਕੀ ਇਹਦੀ ਸਥਿਤੀ ਹੈ ਜੀ, ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਸਰਾ ਸੂਆ ਸੂਈ ਹੈ ਐਤਕੀ।
ਹਾਂ, ਸਮਾਂ ਕਿੰਨਾ ਕੁ ਹੋ ਗਿਆ ਜੀ?
ਸਮਾਂ ਭਾਜੀ ਨੂੰ ਛੇ ਸੱਤ ਦਿਨ ਹੋ ਗਏ ਅੱਜ, ਛੇ ਸੱਤ ਦਿਨ ਹੀ ਹੋਏ ਸਾਰੇ।
ਚੌਦਾਂ ਛੇ ਸੱਤ ਦਿਨ।
ਹਾਂਜੀ।
ਠੀਕ ਹੈ, ਛੇ ਸੱਤ ਕੁ ਦਿਨ ਦਾ ਸਮਾਂ ਹੋ ਗਿਆ। ਥੱਲੇ ਇਹਦੇ ਕੀ ਹੈ ਜੀ ਬੱਚਾ?
ਇਹ ਮੈਂ ਕਾ ਭਾਜੀ।
ਮੇਲ ਕਾਫ ਆ ਜੀ। ਠੀਕ ਹੈ, ਮੇਲ ਕਾਫ ਆ ਦੋਸਤੋ ਇਸ ਵੈੜ ਦੇ ਥੱਲੇ। ਠੀਕ ਹੈ ਜੀ। ਬੱਚਾ ਜਿਹੜਾ ਵੱਛਾ ਹੈਗਾ।
ਆਹ ਥਣ ਵੇਖ ਸਕਦੇ ਹੋ, ਠੀਕ ਆ ਜੀ,
ਨੋਕ ਵਾਲਾ ਥਣ ਲੱਗਾ ਜੀ, ਥਣ ਬਹੁਤ ਸੋਹਣਾ ਲੱਗਾ।
ਬਿਲਕੁਲ ਥਣ ਤੁਹਾਨੂੰ ਬਹੁਤ ਵਧੀਆ ਚੰਗਾ ਸਾਈਜ਼ ਆ, ਬਿਲਕੁਲ ਮੁੱਠੀ ਦਾ ਤੇ ਨੋਕ ਵਾਲਾ ਥਣ ਆ। ਤੇ ਬਾਕੀ ਕੁਆਲਿਟੀ ਥਣ ਦੀ ਚੰਗੀ ਆ। ਬੱਚਾ ਵੀ ਆਪਾਂ ਤੁਹਾਨੂੰ ਜਿਹੜਾ ਪ੍ਰੋਪਰ ਦਿਖਾ ਦਿੰਦੇ ਹਾਂ, ਮੇਲ ਕਾਫ ਜਿਹੜਾ ਇਹਦੇ ਥੱਲੇ ਆ, ਠੀਕ ਆ। ਆ ਜਾਓ, ਆ ਪਹਿਲੇ ਨੰਬਰ ਤੇ ਜਿਹੜਾ ਬੱਚਾ ਤੁਸੀਂ ਆ ਦੇਖ ਰਹੇ ਹੋ, ਇਸ ਵੈੜ ਦਾ ਜਿਹੜਾ ਦੂਜੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਪਏ, ਠੀਕ ਆ ਜੀ।
ਇਹਦਾ ਮਦਰ ਦੀ ਕਾਪੀ ਆ
ਜਿਹੋ ਜਿਹੀ ਮਦਰ ਆ ਦੋਸਤੋ, ਬਿਲਕੁਲ ਵਾਈਟ ਫੇਸ ਦੇ ਵਿੱਚ, ਉਹੋ ਜਿਹਾ ਜਿਹੜਾ ਮੇਲ ਕਾਫ ਬੱਚਾ ਹੈਗਾ। ਤੇ ਆ ਕਰ ਸਕਦੇ ਹੋ ਚੈੱਕ। ਆ ਮਦਰ ਦਾ ਫੇਸ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਨਾਲੇ ਖੋਲ ਕੇ ਵੀ ਤੋੜ ਕੇ ਦਿਖਾਉਂਦੇ ਹਾਂ। ਆਹ ਵੇਖੋ, ਠੀਕ ਆ ਜੀ, ਜਿਹੋ ਜਿਹੀ ਮਦਰ ਆ ਬਿਲਕੁਲ ਸੇਮ ਹੀ ਬੱਚਾ ਉਹੋ ਜਿਹਾ। ਤੇ ਹਾਜ਼ਰ ਵੀਰ ਗੁਰਜੰਟ ਕਿੰਨਾ ਕੁ ਦੁੱਧ ਹੋਣਾ ਜੀ ਥੱਲੇ?
ਭਾਈ, ਚੌਦਾਂ ਲੀਟਰ ਹਾਜ਼ਰ ਆ ਇਹਦੇ ਥੱਲੇ।
ਚੌਦਾਂ ਕਿਲੋ।
ਹਾਂਜੀ, ਮਤਲਬ ਉਹ ਤੇ ਵੀਹ ਲੀਟਰ ਦੀ ਗਰੰਟੀ ਦਿੰਦੇ ਸੀ, ਆਪਾਂ ਵੀਹ ਦੀ ਨਹੀਂ ਦੇਣੀ, ਆਪਾਂ ਸਤਾਰਾਂ ਅਠਾਰਾਂ ਦੀ ਦੇਵਾਂਗੇ
ਹਾਂਜੀ ਠੀਕ ਆ ਜੀ, ਬਾਕੀ ਹੁਣ ਮੌਕੇ ਦਾ ਚੌਦਾਂ ਜੀ।
ਮੌਕੇ ਦਾ ਚੌਦਾਂ।
ਓਕੇ ਜੀ, ਓਕੇ, ਠੀਕ ਆ ਜੀ। ਹਾਈਟ ਜਿਹੜੀ ਆ ਦੋਸਤੋ ਪੂਰੀ ਹੈਗੀ ਆ, ਵੱਡੀ ਹਾਈਟ ਆ ਵੈੜ ਦੀ। ਤੇ ਹਵਾਨਾ ਜਿਹੜਾ ਤੁਸੀਂ ਆਹ ਵੇਖ ਲਓ, ਕਰ ਲਓ ਚੈੱਕ ਜੀ, ਠੀਕ ਆ। ਥਣ ਥੁਣ ਬਹੁਤ ਸੋਹਣਾ ਲੱਗਾ, ਬਿਲਕੁਲ ਨੋਕ ਵਾਲਾ ਥਣ ਆ। ਤੇ ਚਵਾਈ ਹੁਣ ਚੌਦਾਂ ਕੁ ਲੀਟਰ ਦੀ, ਅਠਾਰਾਂ ਕੁ ਲੀਟਰ ਦੀ ਵੀਰਾਂ ਦਾ ਵੀ ਆਪਾਂ ਕਵਾਂਗੇ ਵੀ ਅਠਾਰਾਂ ਕੁ ਲੀਟਰ ਜਿਹੜੀ ਚੋਣਾ ਚਾਹੀਦਾ ਵੈੜ ਨੂੰ। ਤੇ ਆਹ ਦੇਖੋ ਜੀ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਥਣ ਥੁਣ ਦੀ ਜਿਹੜੀ ਆ ਕੰਡੀਸ਼ਨ ਆ ਜਾਂ ਥਣ ਦਾ ਸਾਈਜ਼ ਆ ਬਹੁਤ ਵਧੀਆ ਹੈਗਾ। ਤੇ ਠੀਕ ਆ, ਤੇ ਠੀਕ ਆ ਗੁਰਜੰਟ ਵੀਰੇ, ਵੀ ਕੋਈ ਨਿਆਣਾ ਕੋਈ ਜੂਟ ਰੱਸੀ ਪਾਉਣ ਦੀ ਲੋੜ ਪੈਂਦੀ?
ਤੇ ਬਾਕੀ ਮੰਗਾ। ਹਾਂਜੀ ਹਾਂਜੀ ਭਾਜੀ, ਜੂੜ ਤੇ ਮੈਂ ਸਾਰੀਆਂ ਨੂੰ ਪਾ ਕੇ ਚੋਈਦਾ ਜੀ, ਕਿਉਂਕਿ ਆਪਣੀਆਂ ਕਿਹੜੀਆਂ ਘਰ ਦੀਆਂ।
ਨਾਰਮਲੀ ਵਹਿੜਾਂ ਨੂੰ ਆਪਾਂ ਪਾ ਹੀ ਲਈਦਾ।
ਹਾਂਜੀ, ਤੇ ਕੋਲੇ ਸੌ ਹੁੰਦਾ, ਮਾਤਾ ਮਦਰ ਚੌਦੀ ਆ ਕਈ ਵਾਰ।
ਓਕੇ ਓਕੇ, ਠੀਕ ਆ ਜੀ।
ਹਾਂਜੀ
ਤੇ ਬਾਕੀ ਚਵਾਈ ਸੋਹਣੀ ਲੱਗੀ ਵਹਿੜ ਦੇ ਭਰਾ, ਵੀ ਐ ਨਾ ਵੀ ਕੋਈ ਭੈਣ ਭਰਾ ਦੂਰ ਦੁਰਾਡੇ ਆਉਣਾ ਹੁੰਦਾ।
ਹਾਂਜੀ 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 ਭਾਜੀ, ਨਹੀਂ ਬਿਲਕੁਲ ਵਧੀਆ ਜੀ। ਹਾਂਜੀ,
ਠੀਕ ਹੈ ਭਰਾ, ਠੀਕ ਆ। ਤੇ ਮੱਖੀ ਮੁੱਖੀ ਹੈ ਨਾ ਤੁਹਾਡੀ?
ਮੱਖੀਆਂ ਮੱਖੀਆਂ ਜ਼ਿਆਦੀਆਂ ਜੀ।
ਆਹ ਵੇਖੋ ਜੀ, ਠੀਕ ਆ। ਤੇ ਥਣ ਲੇਵਾ ਜਿਹੜਾ ਦੋਸਤੋ ਬਿਲਕੁਲ ਸਾਫ਼ ਪੱਧਰ ਲੇਵਾ ਹੈਗਾ, ਨਾਰਮਲੀ ਤੁਸੀਂ ਦੇਖ ਹੀ ਲਿਆ। ਤੇ ਚਵਾਈ ਚੌਦਾਂ ਕੁ ਲੀਟਰ ਦੀ ਤੁਸੀਂ ਕਰ ਸਕਦੇ ਹੋ ਹੁਣ ਮੌਜੂਦਾ ਇਸ ਟਾਈਮ ਦੇ ਦੌਰਾਨ, ਛੇ ਕੁ ਦਿਨਾਂ ਦੀ ਸੂਈ ਹੈ, ਠੀਕ ਆ। ਲਾਲ ਰੰਗ ਆ ਵੈੜ ਦਾ, ਕੱਦ ਕਾਠੀ ਉੱਚਾ ਹੈਗਾ ਪੂਰਾ। ਤੇ ਬੱਚਾ ਮੈਂ ਤੁਹਾਨੂੰ ਦਿਖਾ ਦਿੱਤਾ, ਬਿਲਕੁਲ ਇਨ ਬਿਨ ਜਿਹੜਾ ਮਦਰ ਦੇ ਉੱਪਰ ਬੱਚਾ ਹੈਗਾ, ਠੀਕ ਹੈ ਜੀ। ਇੱਕ ਵਾਰੀ ਫੇਰ ਜਿਹੜੀ ਨਿਗਾਹ 'ਚ ਕੱਢ ਲਓ, ਆਹ ਮੇਲ ਕਾਫ ਹੈ, ਠੀਕ ਆ। ਗੁਰਜੰਟ ਵੀਰੇ ਕੀ ਲੈ ਦੇ ਫਿਰ, ਕੀ ਮੁੱਲ ਇਹਦਾ ਰੱਖਿਆ?
ਮੁੱਲ ਤੇ ਭਾਜੀ ਪਚਵੰਜਾ ਕਰਦੇ ਆਪਾਂ, ਬਵੰਜਾ ਹਜ਼ਾਰ ਦੀ ਦੇ ਦਿਆਂ।
ਹਾਂਜੀ, ਬਵੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਪਚਵੰਜਾ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ ਤੇ ਬਵੰਜਾ ਹਜ਼ਾਰ ਵੀਰ ਕਹਿੰਦਾ ਵੀ ਲਾਸਟ ਜਿਹੜਾ ਲੈ ਦੇ ਆ ਬਵੰਜਾ ਹਜ਼ਾਰ ਹੋਊਗਾ ਮੁੱਲ। ਠੀਕ ਆ। ਬਾਕੀ ਮੌਕੇ 'ਤੇ ਗੁੰਜਾਇਸ਼ ਆ, ਤੁਸੀਂ ਆਪਦੇ ਵੱਲੋਂ ਵੀ ਰੇਟ ਲਗਾ ਸਕਦੇ ਹੋ। ਪਸ਼ੂ ਨੂੰ ਵੇਖੋ ਪਹਿਲਾਂ ਆਣ ਕੇ, ਰੇਟ ਆਪਦੇ ਹਿਸਾਬ ਨਾਲ ਹੀ ਲਗਾ ਸਕਦੇ ਹੋ। ਬਾਕੀ ਇੱਕ ਵਾਰੀ ਜਿਹੜੀ ਆਪਦੀ ਅੱਖਾਂ ਦੇ ਵਿੱਚੋਂ ਜ਼ਰੂਰ ਕੱਢ ਲਿਓ ਵੀ ਪਸ਼ੂ ਜੇਕਰ ਇੰਨੇ ਵਾਲਾ ਤੁਹਾਨੂੰ ਲੱਗਦਾ ਤਾਂ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਠੀਕ ਹੈ ਜੀ। ਰੇਟ ਪਸ਼ੂ ਨੂੰ ਵੇਖ ਕੇ ਮੰਗਿਆ ਜਾਂਦਾ ਜ਼ਿਆਦਾ, ਬਾਕੀ ਤੁਸੀਂ ਇੱਕ ਵਾਰੀ ਆ ਕੇ ਤਸੱਲੀ ਦੇ ਨਾਲ ਵੇਖ ਜ਼ਰੂਰ ਲਿਓ। ਠੀਕ ਆ। ਪਸ਼ੂ ਨੂੰ ਚੰਗੀ ਬੈੜ ਆ। ਇਸ ਤੋਂ ਬਾਅਦ ਅਗਲੀ ਬੈੜ ਆ ਤੁਹਾਨੂੰ ਆਪਾਂ ਦਿਖਾਉਣੇ ਆ, ਤੀਜੇ ਨੰਬਰ 'ਤੇ ਆ। ਠੀਕ ਆ। ਤੇ ਇਹ ਵੀ ਸੂਈ ਸਵਾਈ ਹੈ ਨਾ ਵੀਰ? ਸੂਈ ਆ ਜੀ ਇਹ ਵੀ।
ਹਾਂਜੀ ਭਾਜੀ, ਇਹ ਵੀ ਸੂਈ ਹੈ ਜੀ।
ਤੇ ਸੂਆ ਕਿੰਨਵਾਂ ਵੀਰ ਮੰਨੀਏ ਜੀ?
ਸੁਬਾ ਦੇ ਭਾਜੀ ਦੂਜਾ ਸੂਈ ਹੈ ਜੀ।
ਦੂਜਾ।
ਹਾਂਜੀ।
ਠੀਕ ਆ, ਦੂਜਾ ਸੂਆ ਸੂਈ ਆ। ਆਹ ਮੂੰਹ ਮੱਥਾ ਇੱਕ ਫੇਸ ਜ਼ਰੂਰ ਦੇਖ ਲਓ ਜੀ, ਆਹ ਕਰੋ ਚੈੱਕ। ਠੀਕ ਆ, ਦੂਜਾ ਸੂਆ। ਤੇ ਗੁਰਜੰਟ ਵੀਰ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਵੀ ਭਾਜੀ ਹੋਏ ਜੀ ਵੀਹ ਬਾਈ ਦਿਨ ਹੋ ਗਏ ਜੀ ਸੂਈ ਨੂੰ।
ਬਾਈ ਕੁ ਦਿਨ।
ਹਾਂਜੀ।
ਠੀਕ ਹੈ ਜੀ, ਬਾਈ ਕੁ ਦਿਨ ਦਾ ਜਿਹੜਾ ਕਿਸਾਨ ਵੀਰੋ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ। ਤੇ ਥਣ ਇਹਦੇ ਵੀ ਬਹੁਤ ਸੋਹਣਾ ਲੱਗਾ, ਬਿਲਕੁਲ ਨੋਕ ਵਾਲਾ ਤੇ ਮੁੱਠੀ ਵਾਲਾ ਥਣ। ਠੀਕ ਆ। ਤੇ ਆਹ ਵੇਖੋ ਚੌਂ ਥਣਾਂ ਦਾ ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਨੇ ਪੂਰੀਆਂ, ਵੇਖੋ ਗਿੱਠ ਗਿੱਠ ਦੀਆਂ ਵਿੱਥਾਂ ਵਿਰਲਾਂ ਨੇ ਤੇ ਪੂਰੀ ਵੱਡੀ ਹਾਈਟ ਦੇ ਵਿੱਚ ਆ। ਤੇ ਆਹ ਕਰੋ ਚੈੱਕ ਜੀ। ਠੀਕ ਆ। ਤੇ ਬੱਚਾ ਇਹਦਾ ਮਗਰ ਮੇਲ ਕਾਫੀ ਨਾ ਜੀ?
ਹਾਂਜੀ ਹਾਂਜੀ ਭਾਜੀ।
ਬੱਚਾ ਹੈਗਾ, ਬੱਚਾ ਮੈਂ ਦਿਖਾ ਦਿੰਦਾ ਜੀ,
ਹਾਂਜੀ ਹਾਂਜੀ, ਬਸ ਆਪ ਕਰ ਦਿਓ।
ਬੱਚਾ ਦਿਖਾ ਦਿੰਦੇ ਤੁਹਾਨੂੰ ਜੀ। ਆਹ ਜਿਹੜਾ ਦੋਸਤੋ ਲਾਸਟ ਵਾਲੀ ਵੈੜ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ 'ਤੇ ਦਿਖਾ ਰਹੇ ਹਾਂ, ਉਹਦੇ ਮਗਰ ਜਿਹੜਾ ਆਹ ਮੇਲ ਕਾਫ ਆ ਜੀ। ਆਹ ਕਰੋ ਚੈੱਕ ਜੀ। ਠੀਕ ਹੈ ਜੀ, ਆਹ ਬੱਚਾ ਹੈ। ਓਕੇ ਗੁਰਜੰਟ ਵੀਰ, ਜੇਕਰ ਦੁੱਧ ਦੀ ਗੱਲ ਕਰੀਏ ਵੀਰ, ਹੁਣ ਕਿੰਨਾ ਕੁ ਜਿਹੜਾ ਆਪਾਂ ਚਵਾ ਦੇਣਾ ਕਿਸੇ ਵੀਰ ਨੂੰ?
ਦੁੱਧ ਭਾਜੀ ਮਤਲਬ ਹੁਣ ਵੀਹ ਲੀਟਰ ਆਪਾਂ ਚਵਾ ਦਾਂਗੇ, ਉਦਾਂ ਛੱਬੀ ਲੀਟਰ ਦੁੱਧ ਸੀ।
ਹਾਂਜੀ,
ਤੇ ਮੈਂ ਅਸਲ ਚ ਉੱਧਰ ਚੜ੍ਹਦਾ ਤੇ ਬਾਪੂ ਤੋਂ ਮਗਰੋਂ ਪੱਠੇ ਪੁੱਠੇ ਨਹੀਂ ਪਾਏ, ਤੁਹਾਨੂੰ ਪਤਾ ਬਜ਼ੁਰਗ ਸਰੀਰ ਆ, ਕਦੀ ਲੈ ਆਉਂਦੇ।
ਤੁਸੀਂ ਦੱਸਿਆ ਵੀ ਅੱਠ ਦਸ ਕੁ ਦਿਨ, ਅੱਠ ਦਸ ਕੁ ਦਿਨ ਪਾਸੇ ਰਹੇ ਤੁਸੀਂ ਦੱਸੀ ਗੱਲਬਾਤ ਜੀ।
ਹਾਂਜੀ, ਹੁਣ ਵੀਹ ਲੀਟਰ ਦੁੱਧ ਚਵਾ ਦਾਂਗੇ, ਉਦਾਂ ਛੱਬੀ ਲੀਟਰ ਦੁੱਧ ਹੈਗਾ ਇਹਦੇ ਤੱਕ।
ਠੀਕ, ਹੁਣ ਵੀਹ ਲੀਟਰ ਜਿਹੜੀ ਦੋਸਤੋ ਹੁਣ ਮੌਜੂਦਾ ਦੀ ਗੱਲ ਕਰਦੇ ਹਾਂ ਆਪਾਂ ਵੀ ਛੱਬੀ ਕੁ ਲੀਟਰ ਵੀ ਕਹਿੰਦਾ ਵੀ ਛੱਬੀ ਕੁ ਲੀਟਰ ਸੀਗਾ ਦੁੱਧ ਥੱਲੇ, ਵੀ ਥੋੜ੍ਹਾ ਜਿਹਾ ਨਾ ਸਮੇਂ ਔਰ ਜੇ ਮੈਂ ਕੋਈ ਆਸੇ ਪਾਸੇ ਜਿਹੜਾ ਨਾ ਕੋਈ ਸੌ ਅਚਨਚੇਤ ਅਨਫੋਰਚੂਨੇਟਲੀ ਕੋਈ ਨਾ ਕੋਈ ਘਟਨਾ ਵਾਪਰ ਗਈ ਸੀ, ਉੱਧਰ ਜਾਣਾ ਪੈ ਗਿਆ, ਉਹਨਾਂ ਦੱਸੀ ਸੀ ਸਾਰੀ ਗੱਲਬਾਤ।
ਹਾਂਜੀ।
ਅਤੇ ਹੁਣ ਘਰੇ ਆਏ ਨੇ ਕੱਲ੍ਹ ਤੋਂ ਅਤੇ ਛੱਬੀ ਕੁ ਲੀਟਰ ਦੁੱਧ ਸੀਗਾ, ਪਰ ਹੁਣ ਵੀਹ ਲੀਟਰ ਆ ਜਿਹੜਾ ਤੁਸੀਂ ਕਿਸੇ ਵੀਰ ਨੇ ਚੁਆਈ ਕਰ ਲੈਣੀ ਆ ਆਪਦੀ ਤਸੱਲੀ ਦੇ ਨਾਲ। ਤੁਸੀਂ ਵੀਹ ਲੀਟਰ ਦੀ ਚੁਆਈ ਕਰਕੇ ਉਸ ਹਿਸਾਬ ਨਾਲ ਜਿਹੜਾ ਦੋਸਤੋ ਤੁਸੀਂ ਇਸ ਵੈੜ ਦਾ ਮੁੱਲ ਲਗਾ ਸਕਦੇ ਹੋ, ਖਰੀਦ ਸਕਦੇ ਹੋ। ਅਤੇ ਖੋਲ੍ਹ ਕੇ ਇੱਕ ਵਾਰੀ ਮੈਂ ਤੁਹਾਨੂੰ ਤੁਕਾ ਜਿਹੜਾ ਤੋੜ ਕੇ ਦਿਖਾ ਦਿੰਦੇ ਹਾਂ ਆਪਾਂ ਚੰਗੀ ਤਰ੍ਹਾਂ। ਠੀਕ ਆ। ਅਤੇ ਬਿਲਕੁਲ ਤਾਜ਼ੇ ਪਸ਼ੂ ਸੂਏ ਨੇ ਆ, ਇਹ ਪੱਚੀ ਕੁ ਦਿਨ ਦੀ ਸੂਈ ਆ ਤੁਸੀਂ ਮੰਨ ਲਓ। ਠੀਕ ਹੈ।
ਨਵਾਈਆਂ ਨੂੰ ਹੋਈਆਂ ਹੁੰਦੀਆਂ ਤਾਂ ਦੂਣਾ ਟੌਰ ਹੋਣਾ।
ਹਾਂਜੀ,
ਨਵਾਈਆਂ ਨੂੰ ਹੋਈਆਂ।
ਆਹ ਦੇਖੋ ਜੀ, ਹਾਈਟ ਕੱਦ ਜਿਹੜਾ ਪੂਰਾ ਹੈਗਾ ਬੈਠ ਦਾ। ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਵਗੈਰਾ ਜ਼ਰੂਰ ਚੈੱਕ ਕਰ ਸਕਦੇ ਹੋ। ਕਰੋ ਚੈੱਕ। ਲਓ ਵੀ ਭਰਾਵੋ, ਠੀਕ ਆ। ਆਹ ਉਲਟ ਬਿਲਕੁਲ ਜਿਹੜੀ ਬਹਿਣੀ ਵਾਲੇ ਪਾਸੇ ਤੋਂ ਚੁਵਾਈ ਕਰਦੇ ਆ, ਉਸ ਵਾਲੇ ਪਾਸਿਓਂ ਆਹ ਥਣ ਹੈਗੇ ਆ। ਬਿਲਕੁਲ ਇੱਕੋ ਜਿਹਾ ਥਣ ਆ ਚੌਵੇਂ ਤੇ ਵਿੱਥਾਂ ਵਿਰਲਾਂ ਵੀ ਬਿਲਕੁਲ ਸੇਮ ਇੱਕੋ ਜਿਹੀਆਂ ਹੈਗੀਆਂ ਨੇ। ਦੁੱਧ ਜਿਹੜਾ ਦੋਸਤੋ ਮੌਜੂਦਾ ਵੀਹ ਕਿਲੋ, ਵੀਹ ਲੀਟਰ ਦੀ ਸਾਰੀ ਚੁਵਾਈ ਤੁਸੀਂ ਜਿਹੜੀ ਆ ਕਰ ਸਕਦੇ ਹੋ। ਤੇ ਗੁਰਜੰਟ ਵੀਰੇ, ਕਿੰਨਾ ਕੁ ਮੁੱਲ ਇਸ ਬੈੜ ਦਾ ਫਿਰ ਲੈ ਦੇ ਕੀ ਕਰਦੇ?
ਮੁੱਲ ਤਾਂ ਭਾਈ ਪੈਂਹਠ ਹਜ਼ਾਰ ਕਰਦੇ ਹਾਂ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੇ।
ਹਾਂਜੀ, ਬਾਕੀ ਦੂਰੋਂ ਵੀਰ ਆਊਗਾ ਜਿਹੜਾ ਮਾਣ ਤਾਣ ਵੀ ਕਰਾਂਗੇ, ਸਾਰੇ ਵੀਰਾਂ ਦਾ ਕਰਾਂਗੇ ਮਾਣ ਤਾਣ।
ਬਿਲਕੁਲ ਜੀ।
ਹਾਂਜੀ।
ਤੇ ਗੁਰਜੰਟ ਵੀਰੇ, ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ।
ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਜੰਟ ਦੇ ਮੈਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਵਹਿੜਾਂ ਤੁਹਾਨੂੰ ਅੱਜ ਆਪਾਂ ਇਸੇ ਘਰੋਂ ਜਿਹੜੀਆਂ ਦੋਸਤੋ ਤਿੰਨ ਵਹਿੜਾਂ ਦਿਖਾਤੀਆਂ ਨੇ, ਠੀਕ ਆ। ਵਹਿੜਾਂ ਚੰਗੀਆਂ ਪਸੰਦ ਲੱਗਣਗੀਆਂ, ਤੁਹਾਡੇ ਪਸੰਦ ਆਉਣਗੀਆਂ, ਠੀਕ ਆ। ਪਸੰਦ ਆਈ ਵਹਿੜ ਦੀ ਜਿਹੜੀ ਨਿਰਖ ਪਰਖਾ ਤਸੱਲੀ ਆ, ਉਹ ਤੁਸਾਂ ਨੇ ਕਰਨੀ ਹੈਗੀ ਆ। ਆਪਦੀ ਦੋ ਟਾਈਮ ਦੀ ਚੁਆਈ ਕਰ ਲਓ, ਠੀਕ ਆ ਜੀ। ਤਸੱਲੀ ਤੁਸੀਂ ਜ਼ਰੂਰ ਕਰਕੇ ਫਿਰ ਸੌਦਾ ਕਰ ਸਕਦੇ ਹੋ। ਬਾਕੀ ਦੋਸਤੋ ਵੀਰ ਗੁਰਜੰਟ ਦੀ ਇੱਕ ਕੋਠੀ ਵਿਕਾਊ ਹੈਗੀ ਆ, ਸਾਢੇ ਪੰਜ ਮਰਲੇ ਜਗ੍ਹਾ ਹੈਗੀ ਆ ਤੇ ਸ ਦੋ ਫਲੋਰ ਹੈਗੇ ਆ, ਠੀਕ ਹੈ ਜੀ, ਦੋ ਪੋਸਚਰ ਨੇ। ਤੇ ਨੀਚੇ ਦੀ ਜੇਕਰ ਆਪਾਂ ਗੱਲ ਕਰੀਏ ਥੱਲੇ ਦੋਸਤੋ, ਆਓ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਮੇਨ ਗੇਟ ਐਂਟਰੀ ਹੈਗੀ ਆ, ਬਿਲਕੁਲ ਤਰਨ ਤਾਰਨ ਹਾਰਡ ਪੁਆਇੰਟ ਹੈਗਾ ਜੀ, ਬਿਲਕੁਲ ਤਰਨ ਤਾਰਨ ਦੇ ਵਿਚਕਾਰ ਜਿਹੜੀ ਆ ਦੋਸਤੋ ਐਫ ਸੀ ਆਈ ਗੋਦਾਮ ਆ, ਨੇੜੇ ਫਾਟਕ ਆ, ਰੇਲਵੇ ਫਾਟਕ। ਤੇ ਲੋਕੇਸ਼ਨ ਜਿਹੜੀ ਆ ਵੀਰ ਦੀ ਤੁਸੀਂ ਨਾਰਮਲੀ ਪੁੱਛ ਵੀ ਸਕਦੇ ਹੋ ਉਹਨਾਂ ਦੇ ਸੰਪਰਕ ਨੰਬਰਾਂ 'ਤੇ ਕਾਲ ਕਰਕੇ। ਤੇ ਬੇਸ਼ੱਕ ਤੁਹਾਡੇ ਸਾਹਮਣੇ ਆ ਦੋ ਪੋਸਟਰ ਬਣੇ ਹੈਗੇ ਆ, ਇੱਕ ਨੀਚੇ ਆ ਤੇ ਇੱਕ ਉੱਪਰ ਹੈਗਾ ਆ। ਫਸਟ ਜਿਹੜਾ ਦੋਸਤੋ ਐਂਟਰੀ ਪੁਆਇੰਟ 'ਤੇ ਜੇਕਰ ਆਪਾਂ ਦੇਖੀਏ ਤਾਂ ਡੋਰ ਓਪਨ ਆਪਾਂ ਕਰ ਦਿੱਤਾ, ਬੈੱਡਰੂਮ ਆ, ਸਟਾਰਟਿੰਗ 'ਤੇ ਬੈੱਡਰੂਮ ਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਵਧੀਆ ਚੰਗਾ ਜਿਹੜਾ ਦੋਸਤੋ ਪੇਂਟ ਹੋਇਆ, ਓਵਰਆਲ ਪੇਂਟ ਬਹੁਤ ਖੂਬਸੂਰਤ ਆ ਤੇ ਰਿਹਾਇਸ਼ੀ ਏਰੀਆ ਪੂਰਾ, ਠੀਕ ਹੈ ਜੀ, ਪੂਰਾ ਰਿਹਾਇਸ਼ੀ ਏਰੀਆ ਦੀ ਕਿਸੇ ਫੈਮਿਲੀ ਵਾਲੇ ਵੀਰ ਨੇ ਜਗ੍ਹਾ ਖਰੀਦਣੀ ਆ ਤਰਨ ਤਾਰਨ ਦੇ ਵਿੱਚ ਖਾਸ ਤੌਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ, ਵੀਰ ਗੁਰਜੰਟ ਦੇ ਨਾਲ। ਕਿਸੇ ਤਰ੍ਹਾਂ ਦਾ ਵੀ ਜਿਹੜਾ ਦੋਸਤੋ ਮਿਸਤਰੀ ਦਾ ਆਪਾਂ ਕੰਮ ਕਹਿ ਲਈਏ ਵੀ ਕਿਸੇ ਤਰ੍ਹਾਂ ਦਾ ਕੰਮ ਕਰਾਉਣ ਦੀ ਲੋੜ ਨਹੀਂ ਆ। ਕਿਚਨ ਤੁਸੀਂ ਵੇਖ ਸਕਦੇ ਹੋ, ਪ੍ਰੋਪਰ ਕਿਚਨ ਜਿਹੜਾ ਦੋਸਤੋ ਬਿਲਕੁਲ ਰੈਡੀ ਹੈਗਾ, ਤਿਆਰ ਕਿਚਨ ਆ, ਠੀਕ ਆ ਜੀ। ਤੇ ਬੂਹੇ ਬਾਰੀਆਂ ਜਿਹੜੀਆਂ ਹੈਗੀਆਂ ਨੇ, ਵਿੰਡੋ ਨੇ, ਡੋਰ ਨੇ, ਬਹੁਤ ਵਧੀਆ ਚੰਗਾ ਮਟੀਰੀਅਲ ਯੂਜ਼ ਕੀਤਾ ਗਿਆ, ਚੰਗੇ ਵੁਡਨ ਦੀਆਂ ਜਿਹੜੀਆਂ ਦੋਸਤੋ ਬੂਹੇ ਬਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਬਾਕੀ ਰੂਮ ਦਾ ਜਿਹੜਾ ਦੋਸਤੋ ਤੁਸੀਂ ਵਾਟਰਪ੍ਰੂਫ ਜਿਹੜਾ ਹੈਗਾ ਪੇਂਟ ਵੀਰ ਹੋਣਾਂ ਨੇ ਕਰਾਇਆ, ਵਾਟਰਪ੍ਰੂਫ ਪੇਂਟ ਆ। ਨੀਚੇ ਜਿਹੜਾ ਦੋਸਤੋ ਥੱਲੇ ਬਿਲਕੁਲ ਫਲੋਰ ਦੀ ਗੱਲ ਕਰੀਏ ਤਾਂ ਬਿਲਕੁਲ ਪੱਥਰ ਜਿਹੜਾ ਆਪਣਾ ਟਾਈਲ ਲੱਗੀ ਹੋਈ ਹੈ, ਠੀਕ ਹੈ ਜੀ। ਵਧੀਆ ਚੰਗੀ ਟਾਈਲ ਲੱਗੀ ਆ। ਮਤਲਬ ਵੀ ਸਾਢੇ ਕੁ ਪੰਜ ਮਰਲੇ ਜਿਹੜੀ ਆ ਦੋਸਤੋ ਇਹ ਜਗ੍ਹਾ ਹੈਗੀ ਆ। ਬਿਲਕੁਲ ਬਣੀ ਬਣਾਈ ਜਿਹੜੀ ਆ ਕੋਠੀ ਬਿਲਕੁਲ ਤਿਆਰ ਆ, ਸੋ ਵਿਕਾਊ ਆ। ਤੇ ਡੋਰ ਤੁਸੀਂ ਵੇਖ ਸਕਦੇ ਹੋ ਬਿਲਕੁਲ ਅੱਗੇ ਜਿਹੜਾ ਦੋਸਤੋ ਵਾਸ਼ਰੂਮ ਆ, ਬਾਥਰੂਮ ਆ, ਫਲੱਸ਼ ਵਗੈਰਾ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਸੈਪਰੇਟ ਆ। ਦੋ ਬੈੱਡਰੂਮ ਨੂੰ ਜਿਹੜਾ ਦੋਸਤੋ ਜਿਹੜੇ ਬੈੱਡਰੂਮ ਆ ਉਹ ਵੱਖੋ ਵੱਖਰੇ ਨੇ ਤੇ ਇੱਕੋ ਜਿਹੜਾ ਦੋਸਤੋ ਵਾਸ਼ਰੂਮ ਤੇ ਜਿਹੜਾ ਬਾਥਰੂਮ ਦਿੱਤਾ ਹੈਗਾ, ਵਿੱਚੇ ਜੁਆਇੰਟ ਆ ਦੋਨੋਂ ਰੂਮ ਦੇ ਨਾਲ ਤੇ ਚੰਗੀ ਜਿਹੜੀ ਆ ਵਰਤੋਂ ਤੁਸੀਂ ਕਰ ਸਕਦੇ ਹੋ। ਮਤਲਬ ਵਿਖਾਉਣ ਦਾ ਤਸੱਲੀ ਦੇ ਨਾਲ ਇਹ ਹੈਗਾ ਵੀ ਤੁਸੀਂ ਕਿਸੇ ਵੀਰ ਨੇ ਜੇਕਰ ਦੋਸਤੋ ਕੋਠੀ ਖਰੀਦਣੀ ਆ, ਤਰਨ ਤਾਰਨ ਦੇ ਵਿੱਚ ਖਾਸ ਆ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉੱਪਰ ਜਿਹੜਾ ਦੋਸਤੋ ਏਰੀਆ ਹੈਗਾ ਜਿੰਨਾ ਉੱਪਰ ਬਣਿਆ ਹੈਗਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸੀੜੀਆਂ ਚੜ੍ਹਦੀਆਂ ਜੀ, ਸੀੜੀਆਂ ਤੋਂ ਬਿਲਕੁਲ ਸਾਹਮਣੇ ਜੇਕਰ ਆਪਾਂ ਦੇਖੀਏ ਤਾਂ ਇੱਕ ਸਟੋਰ ਰੂਮ ਆ ਜੀ, ਠੀਕ ਆ। ਆਹ ਬਾਲਕੋਨੀ ਬਣੀ ਹੋਈ ਆ, ਠੀਕ ਆ। ਬਾਲਕੋਨੀ ਤੋਂ ਜੇਕਰ ਆਪਾਂ ਨਿਗਾਹ ਤੁਹਾਡੀ ਮਰਵਾ ਦਈਏ ਤੇ ਆਹ ਤੁਸੀਂ ਵੇਖ ਸਕਦੇ ਹੋ ਪੂਰਾ ਰਿਹਾਇਸ਼ੀ ਏਰੀਆ, ਠੀਕ ਆ ਜੀ। ਵਸਨੀਕ ਪੂਰੇ ਰਹਿੰਦੇ ਆ ਤੇ ਚੰਗੇ ਲੋਕ ਨੇ, ਬਾਕੀ ਚੰਗੇ ਲੋਕ ਨੇ ਉਹ ਤੁਸੀਂ ਇੱਥੇ ਪਹੁੰਚ ਕੇ ਵੀ ਦੇਖ ਸਕਦੇ ਹੋ, ਚੰਗੇ ਮਿਲ ਵਰਤਣ ਵਾਲੇ ਲੋਕ ਨੇ। ਤੇ ਬਾਕੀ ਬਿਲਕੁਲ ਆਹ ਸਟੋਰ ਰੂਮ ਹੈ ਜੀ। ਸੀੜੀ ਚੜ੍ਹਦੇ ਸਾਰ ਫਸਟ ਆਪਾਂ ਦੇਖਾਂਗੇ ਸਟੇਟ ਤਾਂ ਇਹ ਸਟੋਰ ਰੂਮ ਆ, ਠੀਕ ਆ ਜੀ। ਤੇ ਇਸ ਤੋਂ ਬਾਅਦ ਸਟੋਰ ਰੂਮ ਦੇ ਵਿੱਚੋਂ ਜਿਹੜਾ ਦੋਸਤੋ ਤੁਸੀਂ ਬੈੱਡਰੂਮ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਐਜ਼ ਇੱਕ ਸਟੋਰ ਰੂਮ ਵੀ ਯੂਜ਼ ਕਰ ਸਕਦੇ ਹੋ। ਬਾਕੀ ਨਾਲ ਜੁਆਇੰਟ ਬਾਥਰੂਮ ਤੇ ਵਾਸ਼ਰੂਮ ਜਿਹੜਾ ਜੁਆਇੰਟ ਹੈਗਾ, ਉੱਪਰ ਵੀ ਜਿਹੜਾ ਜੁਆਇੰਟ ਰੂਮ ਨੂੰ ਦਿੱਤਾ ਹੈਗਾ। ਬਾਕੀ ਬਾਹਰ ਜੇਕਰ ਆਪਾਂ ਨਿਕਲ ਆਈਏ ਤਾਂ ਓਪਨਲੀ ਤੁਸੀਂ ਦੇਖ ਸਕਦੇ ਹੋ ਓਪਨ ਆ ਵੀ ਇੱਥੇ ਕਿਸੇ ਤਰ੍ਹਾਂ ਦਾ ਵੀ ਆਪਾਂ ਬੈਠ ਸਕਦੇ ਹਾਂ, ਹੈ ਨਾ। ਤੇ ਬਿਲਕੁਲ ਖੁੱਲ੍ਹਾ ਏਰੀਆ ਹੈਗਾ, ਜਿੰਨਾ ਵੀ ਆ ਪ੍ਰੋਗਰਾਮ ਖੁੱਲ੍ਹਾ ਹੈ ਉੱਪਰ। ਤੇ ਇਹ ਜਿਹੜੀ ਦੋਸਤੋ ਖਾਸ ਤੌਰ ਤੇ ਕੋਠੀ ਹੈਗੀ ਵੀਰ ਦੀ, ਇਹ ਵਿਕਾਊ ਆ। ਸੋ ਚਾਹਵਾਨ ਵੀਰ ਜਿਸ ਕਿਸੇ ਨੇ ਖਰੀਦਣੀ ਹੈ।